ਸਾਰੇ ਦੁਕਾਨਦਾਰ ਭੈਣ ਭਰਾਵਾਂ ਵਾਸਤੇ ਆਫਰ ਆ ਜੀ। ਵਿਸਾਖੀ ਤੱਕ ਆਫਰ ਲਾਈ ਸੀਗੀ, ਹੁਣ ਅਸੀਂ ਆਫਰ ਵਧਾ ਰਹੇ ਆ। 30 ਅਪ੍ਰੈਲ ਤੱਕ ਸਾਰੇ ਦੁਕਾਨਦਾਰਾਂ ਨੂੰ ਆਫਰ ਆ ਵੀ ਜਿੰਨਾ ਮੇਰੇ ਕੋਲ ਅੰਦਰ ਮਾਲ ਪਿਆ ਸਾਰਾ ਚੁਕਾ ਦੇਣਾ ਗਾ। ਦੁਕਾਨਦਾਰਾਂ ਨੂੰ ਚੁਕਾਉਣਾਗਾ, ਕਿਉਂਕਿ ਅਸੀਂ ਤਾਂ ਮੱਥੇ ਨਹੀਂ ਮਾਰਨੇ ਸੀ, ਭੈਣ ਭਰਾਵਾਂ ਦੇ ਫਾਇਦੇ ਕਰਨੇ ਆ। ਸੈੱਟਾਂ ਦੇ ਸੈੱਟ, ਥਾਨਾਂ ਦੇ ਥਾਨ ਚੁਕਾਉਣੇ ਆ, ਚੁਕਾਉਣੇ ਮਿੱਟੀ ਦੇ ਭਾਅ। ਜੈਨੂਅਨ ਤੌਰ ਤੇ wholesale ਦਾ ਕੰਮ ਕਰਨਾ, 1% ਤੇ ਕੰਮ ਕਰਨਾ, ਕੋਈ ਸਾਬਤ ਕਰ ਦਿਓ, ਆਪਾਂ ਬੈਠੇ ਆ। ਆਈਟਮਾਂ ਦਿਖਾਉਣ ਲੱਗੇ ਆ। ਬਰੋਸ਼ਾ ਚੁਕਾਈ ਜਾਂਦੇ ਆ 180 ਰੁਪਏ ਚ, ਚੁਕਾਉਣੀਆਂ ਬੰਦੀਆਂ ਬੰਦ ਫੱਟੀਆਂ। ਠੀਕ ਹੈ ਜੀ, ਕੋਈ 10 ਮੀਟਰ ਆ, ਕੋਈ 15, ਕੋਈ 20 ਆ। ਪਿਓਰ ਕਾਟਨ ਦੇ ਸੂਟ ਆ, ਪਿਓਰ ਕਾਟਨ ਜਿਹੜੀ ਮਾਰਕੀਟ 'ਚ ਵਿਕ ਰਹੀ ਆ ਇਹ ਸੂਟ 350-300 ਰੁਪਏ ਦੇ ਵਿੱਚ। ਠੀਕ ਹੈ ਜੀ, ਡਿਜ਼ਾਈਨ 'ਚ ਜਿੰਨੇ ਮਰਜ਼ੀ ਲੈ ਲਿਓ, 500 ਡਿਜ਼ਾਈਨ ਪਏ ਆ, ਫੱਟੀਆਂ ਦੀ ਫੱਟੀਆਂ ਚੁਕਾਉਣੀਆਂ। 190 ਰੁਪਏ ਦਾ ਸੂਟ। ਹਾਂਜੀ, 190 ਰੁਪਏ ਦਾ। ਇੱਕ ਆਹ ਸੂਟ ਹੈ ਪਾਕਿਸਤਾਨੀ, ਇੱਧਰ ਮਾਰ ਮਾੜਾ ਕੈਮਰਾ ਆਪਣਾ ਇੱਕ ਸੀ। ਆਹ ਲਓ ਜੀ, ਲੋਕ ਨਾ ਜੀ 11-1100 ਪੀਸ ਵੇਚੀ ਜਾਂਦੇ 11-1100 ਦਾ। ਸੈਂਪਲ ਦਿਖਾ ਰਹੇ ਆ ਜੀ, ਕਿ ਆਰਡਰ ਨਾ ਦਿਓ ਮੈਨੂੰ ਇਹਦੇ। ਵੀਡੀਓ ਪਾ ਰਹੇ ਆ ਸੈਂਪਲਾਂ ਦੀ ਗੱਲ। ਆਹ ਲਓ, ਆਹ ਸ਼ਰਟ ਆ ਗਈ, ਆਹ ਬਾਟਮ ਆ ਗਈ, ਆ ਗਿਆ ਦੁਪੱਟਾ। ਠੀਕ ਹੈ ਜੀ, ਜਿੰਨਾ ਮਰਜ਼ੀ ਮਾਲ ਚੱਕ ਕੇ ਲੈ ਜਿਓ, ਫਾਇਦੇ ਕਰਨੇ ਆ ਭੈਣ ਭਰਾਵਾਂ ਦੇ। ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਮਾਲ ਜਿੰਨਾ ਮਰਜ਼ੀ ਲੈ ਜਾਓ। ਆਹ ਲਓ, ਆਹ ਲਓ, ਆਹ ਲਓ। ਸੂਟ ਕੋਈ 1000 ਵੇਚਦਾ, ਕੋਈ 1100, ਕੋਈ 800, ਕੋਈ 900, ਹਰੇਕ ਦੁਕਾਨਦਾਰ ਦਾ ਆਪਣਾ ਰੇਟ ਆ। ਮੈਂ ਚੁਕਾਉਣੀਆਂ ਫੱਟੀਆਂ ਬੰਦੀਆਂ ਬੰਦ ਦੁਕਾਨਦਾਰਾਂ ਨੂੰ 475 ਰੁਪਏ ਦੇ ਵਿੱਚ। ਖੁੱਲ੍ਹਾ ਚੈਲੰਜ ਆ ਵੀ 475 ਚ ਦੇ ਦੇਣਾ, ਅਸੀਂ ਬੈਠੇ ਆ ਜੀ। ਇੱਕ ਆ ਖਾਦੀ ਮੰਗਾਈ ਹੋਈ ਆ, ਆ ਲਓ, ਇਹ 600 ਦੇ ਚਾਰ ਵੇਚੀ ਜਾਂਦੇ ਆ। ਜੇ ਕਿਸੇ ਦੁਕਾਨਦਾਰ ਵੀਰ ਨੇ ਵੇਚਣ ਵਾਸਤੇ ਕੁਆਂਟੀਟੀ 'ਚ ਮਾਲ ਲੈਣਾਗਾ, 150 ਸੂਟ ਲੈਣੇ ਆ, 145 ਵਿੱਚ ਲਾ ਕੇ ਦੇਵਾਂਗੇ। 145 ਰੁਪਏ ਦੇ ਵਿੱਚ ਖਾਦੀ ਕਾਟਨ ਦੇ 20 ਸੂਟ, 30 ਸੂਟ, 40 ਸੂਟ ਲੈਣੇ ਆ, ਕੁਆਂਟੀਟੀ ਲੈ ਲਓ ਬਸ। ਸਾਨੂੰ ਕੁਆਂਟੀਟੀ ਦਾ ਮਤਲਬ ਹੁੰਦਾ ਵੀ ਕੁਆਂਟੀਟੀ ਲੈ ਲਓ, ਫਾਇਦੇ ਕਰਾ ਲਓ। ਆ ਲਓ ਬੰਬੇ ਕਾਟਨ, ਮੈਂ ਕਹਿੰਦਾ ਜੀ ਵਾਰੀ ਨਹੀਂ ਆਉਂਦੀ, ਦਿਨ ਦਾ ਹਜ਼ਾਰ ਹਜ਼ਾਰ ਪੀਸ ਵੇਚੀ ਜਾਂਦੇ ਆ ਬੰਬੇ ਕਾਟਨ, 4000 ਦੇ 10 ਸੂਟ। ਠੀਕ ਹੈ ਜੀ, ਆਫਰਾਂ ਜਿਹੜੀਆਂ ਹੁੰਦੀਆਂ ਨਾ ਦੁਕਾਨਦਾਰਾਂ ਵਾਸਤੇ, ਇੱਕ ਬੇਨਤੀ ਹੁੰਦੀ ਹੈ ਸਾਰੇ ਦੁਕਾਨਦਾਰ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਵੀ ਘੱਟੋ ਘੱਟ 10,000 ਦਾ ਕੱਪੜਾ, ਘੱਟੋ ਘੱਟ 20, 30, 50 ਹਜ਼ਾਰ, ਲੱਖ, 1.5 ਲੱਖ, 2 ਲੱਖ, ਜਿੰਨਾ ਮਰਜ਼ੀ ਮਾਲ ਲੈ ਜਾਓ, ਜਿੰਨਾ ਮਰਜ਼ੀ ਲੈ ਜਾਓ। ਅਸੀਂ ਚੁਕਾਉਣੀ ਹੁੰਦੀ ਹੈ ਕੁਆਂਟੀਟੀ। ਜੇ ਤੁਸੀਂ ਕਹੋਗੇ 5000 ਦਾ ਕੱਪੜਾ ਲੈਣਾ ਹੈ, ਅਸੀਂ wholesale ਲੈਣਾ ਹੈ, ਨਹੀਂ ਮਿਲਣਾ ਜੀ wholesale. ਠੀਕ ਆ, ਫਾਇਦੇ ਕਰਾਉਣੇ ਆ ਨਾ ਜੀ, ਕੁਆਂਟੀਟੀ ਲੈਣੀ ਪਊਗੀ। ਅਸੀਂ ਵੀ ਮਾਲ ਖਪਾਉਣਾ ਹੁੰਦਾ, ਅਸੀਂ 5 ਰੁਪਏ ਦੀ ਚੀਜ਼ ਵੇਚਣੀ ਹੁੰਦੀ ਆ। ਏਕੇ ਟੈਕਸ ਆ ਪੈਰਿਸ ਬਿਊਟੀ, ਰੇਟ ਇਹਦਾ 60-62 ਰੁਪਏ ਹੋ ਚੁੱਕਿਆ ਹੈਗਾ। ਜਿੰਨਾ ਮਾਲ ਅੰਦਰ ਪਿਆ ਅੱਜ ਵੀ ਦੇਵਾਂਗੇ 275 ਰੁਪਏ ਦੇ ਵਿੱਚ ਏਕੇ ਟੈਕਸ ਦੀ ਪੈਰਿਸ ਬਿਊਟੀ ਦੇਵਾਂਗੇ, ਦੇਵਾਂਗੇ, ਦਈ ਜਾਂਦੇ ਆ, ਚੁਕਾਈ ਜਾਂਦੇ ਆ ਮਾਲ। ਏਕੇ ਟੈਕਸ ਦੀ ਪੈਰਿਸ ਬਿਊਟੀ ਆ, ਕੋਈ ਜਿੰਨਾ ਮਰਜ਼ੀ ਮਾਲ ਲੈ ਲਓ। ਇੱਕ ਤਾਂ ਖੁੱਲ੍ਹਾ ਵੀ ਸੀਗਾ ਲਾ, ਗੱਠ ਗੱਠ ਤੇ ਮੋਹਰ ਲੱਗੀ ਆ, ਏਕੇ ਟੈਕਸ ਦੀ ਪੈਰਿਸ ਬਿਊਟੀ ਆ, 275 ਰੁਪਏ ਦੇ ਵਿੱਚ ਚੁਕਾਈ ਜਾਂਦੇ ਆ। ਜਿਹੜਾ ਅੰਦਰ ਮਾਲ ਪਿਆ ਉਹ ਤਾਂ ਦੇਣਾ ਹੀ ਹੈ ਜੀ ਅਸੀਂ, ਗੱਲ ਖਤਮ। ਆ ਲਓ ਮਸਲੀਨ ਟਾਈ ਐਂਡ ਡਾਈ, ਘੇਰੇ ਤੇ ਵਰਕ ਆ, ਦੁਪੱਟੇ ਤੇ ਵਰਕ ਆ।
10 ਪੀਸ ਤਾਂ ਹੈਗੇ ਆ 4250 ਰੁਪਏ ਦੇ। ਜੇਕਰ ਕੁਆਂਟੀਟੀ ਲੈਣੀ ਆ, 20, 50, 100 ਪੀਸ ਲੈਣੇ ਆ, ਉਹ ਵੀ ਮਿਲ ਲਓ, ਹੋਰ ਰੇਟ ਘਟਾ ਦਾਂਗੇ, ਚੁਕਾ ਦਾਂਗੇ ਮਾਲ ਮੁਫਤ ਦੇ ਬਾਅਦ ਚੁਕਾ ਦਾਂਗੇ। ਲੈ ਲਓ 20, 30, 50 ਸੂਟ ਲੈ ਲਓ, ਪੂਰਾ 400 ਲਾ ਕੇ ਦੇ ਦੂੰਗਾ। 10 ਪੀਸ 4250 ਦੇ ਆ, ਹੁਣੀ ਆਫਰ ਦੇ ਦਿੰਦਾਗਾ। ਜਿਨ੍ਹਾਂ ਨੇ 20 ਪੀਸ ਲੈਣੇ ਆ, 8000 ਚ ਲੈ ਜਾਓ। ਅਸੀਂ ਨਿਬੇੜਨਾ ਜੀ, ਸਾਡਾ ਕੋਲ ਕੰਮ ਹੁੰਦਾ ਵੀ ਲੈ ਜਾਓ, ਅਸੀਂ ਚੁਕਾ ਦਿਆਂਗੇ, ਮੁਫਤੋਂ ਮੁਫਤ ਹੀ ਚੁਕਾ ਦਾਂਗੇ ਮਾਲ। ਆ ਲਓ, ਖੁੱਲਾ ਪੀਸ ਹੈਗਾ, ਆ ਲਓ, ਬੜਾ ਵਿਕ ਰਿਹਾ ਹੈਗਾ। ਮਸਲੀਨ ਦੀ ਕੁੜਤੀ, ਸਲਵਾਰ ਵਰਕ, ਮਸਲੀਨ ਦਾ ਦੁਪੱਟਾ, ਸਿੰਗਲ ਵੀ 550 ਦਾ, 1900 ਦੇ 4 ਆ, 4500 10 ਦਿੰਦੇ ਆ। ਆਫਰ ਲੈ ਲਓ, 8500 ਦੇ 10 ਦੇ ਦੂੰ। ਉਹ ਸੌਰੀ, 8500 ਦੇ 20, ਧੱਕਾ ਹੋ ਗਿਆ ਸੀ। 8500 ਦੇ 20 ਸੂਟ ਦਊਂਗਾ। ਮਾਲ ਮੈਂ ਕਿਹਾ ਜੀ ਜਿੰਨਾ ਮਰਜ਼ੀ ਲੈ ਲਓ, ਮਾਲ ਦੀ ਕਮੀ ਹੈ ਨਹੀਂ, ਕੋਈ ਕਮੀ ਨਹੀਂ। 10 ਸੂਟ 295 ਰੁਪਏ ਦੇ ਹਿਸਾਬ ਨਾਲ, ਐਕਸਪੋਰਟ ਦੀ ਕਾਟਨ ਆ, ਪਿਓਰ ਕੈਮਰਿਕ ਆ, ਪਿਓਰ ਕੈਮਰਿਕ। ਕੋਈ ਪੀਸ ਕਹਿੰਦਾ ਨਾ ਫ੍ਰੀ ਦੇ ਦਾਂਗੇ। 2950 ਰੁਪਏ ਦੇ 10 ਸੂਟ। ਮਾਲ ਜਿੰਨਾ ਮਰਜ਼ੀ, ਗਦਾਮਾਂ ਦੇ ਗਦਾਮ ਭਰੇ ਪਏ ਨੇ। ਅਸੀਂ ਤਾਂ ਇੱਕ ਗੱਲ ਕਹਿੰਦੇ ਆ ਸਾਰੇ ਦੁਕਾਨਦਾਰਾਂ ਨੂੰ ਵੀ ਪਹਿਲਾਂ ਟਰਾਈ ਕਰਿਓ, ਲੁਧਿਆਣੇ ਵਗ ਜਾਓ, ਜਲੰਧਰ ਵਗ ਜਾਓ, ਅੰਮ੍ਰਿਤਸਰ ਵਗ ਜਾਓ, ਜੇ ਅਸੀਂ ਦਮ ਰੱਖਦੇ ਆ, ਸਾਡਾ ਰੇਟ ਸਸਤਾ ਗਾ, ਸਾਡੇ ਕੋਲ ਤੁਸੀਂ ਮੁੜ ਮੁੜ ਕੇ ਆਉਂਗੇ। ਇੰਨੇ ਦੁਕਾਨਦਾਰ ਭੈਣ ਭਰਾ 5-5 ਸਾਲਾਂ ਸਾਡੇ ਨਾਲ ਜੁੜੇ ਹੋਏ ਨੇ। ਉਹ ਕਹਿੰਦੇ ਵੀ ਹਾਂ ਵੀ ਅਸੀਂ ਜਾਣਾਗਾ, Pandta Di Hatti ਤੇ ਜਾਣਾ, ਉਹਨਾਂ ਦਾ ਰੇਟ ਸਹੀ ਆ। ਉਹ ਮਾਲ ਕੱਢ ਲੈਂਦੇ ਨੇ, ਤਾਂ ਰੇਟ ਵੀ ਨਹੀਂ ਪੁੱਛਦੇ, ਕਾਊਂਟਰ ਤੇ ਬਿੱਲ ਲਵਾ ਲੈਂਦੇ, ਉਹਨੂੰ ਪਤਾ ਵੀ ਰੇਟ ਉਹਨਾਂ ਨੇ ਸਹੀ ਵੀ ਲਾਉਣਾ, ਰੇਟ ਵੱਧ ਲਾਉਂਦੇ ਨਹੀਂ। ਇੰਨਾ ਵਿਸ਼ਵਾਸ ਕਰਦੇ ਆ ਦੁਕਾਨਦਾਰ ਸਾਡੇ ਤੇ। ਹੁਣ ਆਹ ਮਾਲ ਸੀ ਵਿੱਚ ਨਾ ਚੁੰਨੀ ਦੇ ਨਾਲ ਆਪੇ ਥੱਲੇ ਢੇਰ ਲੱਗੇ ਪਏ ਆ। 500 ਨੂੰ ਮਾਲ ਜਿਵੇਂ ਮਰਜ਼ੀ ਭੜਕਾ ਦਿਓ। ਚੁੰਨੀ ਪਿਓਰ ਦੀ ਕਹਿ ਕੇ ਵੇਚ ਸਕਦੇ ਆ, ਪਰ ਪਿਓਰ ਨਹੀਂ ਕਹਿੰਦੇ, ਬੇਗਮ ਪਿਓਰ ਆ। ਠੀਕ ਹੈ ਜੀ। 3500 ਰੁਪਏ ਦੇ 10 ਸੂਟ। ਮਾਲ ਜਿੰਨਾ ਮਰਜ਼ੀ ਲੈ ਲਓ, ਮਾਲ ਦੀ ਕਮੀ ਨਹੀਂ, ਵਾਧੂ ਮਾਲ ਪਿਆਗਾ। ਇਹਦਾ ਹਜੇ ਇੱਕ ਗੋਦਾਮ 'ਚ ਖੜੇ ਸੀ, ਸਾਡੇ ਪੰਜ ਗੋਦਾਮ ਭਰੇ ਪਏ ਨੇ, ਪੰਜ ਗੋਦਾਮ। ਠੀਕ ਹੈ ਜੀ। ਆਹ ਕੈਮਰਿਕ ਕਾਟਨ ਆ, ਠੀਕ ਹੈ ਜੀ। ਏਕੇ ਦੀ ਲੈ ਲਓ, ਮੋਹਨ ਦੀ ਲੈ ਲਓ, ਸ਼ੰਕਰ ਦੀ ਲੈ ਲਓ, ਜਿੰਨੀ ਮਰਜ਼ੀ ਲੈ ਲਓ। ਆਹ ਲਓ। ਸ਼ੰਕਰ, ਮੋਹਨ, ਏਕੇ ਊਕੇ, ਸਾਰਾ ਭਰਿਆ ਪਿਆ ਮਾਲ। ਆ ਲਓ, ਢੇਰਾਂ ਦੇ ਢੇਰ ਲੱਗੇ ਪਏ। ਲਓ ਜੀ, ਵਿੱਚ ਹੀ ਸ਼ੰਕਰ, ਵਿੱਚ ਹੀ ਮੋਹਨ, ਵਿੱਚ ਹੀ ਏਕੇ। ਕਿੱਥੇ ਮਾਰੀ ਏਕੇ? ਲਓ ਜੀ। ਜਿੰਨੀ ਮਰਜ਼ੀ 380 ਰੁਪਏ ਦੇ ਵਿੱਚ, 380 ਰੁਪਏ ਦੇ ਵਿੱਚ ਕੈਮਰਿਕ ਕਾਟਨ ਆ, ਜਿਹੜੀ ਮਰਜ਼ੀ ਚੱਕ ਲੈ ਜਾਓ, 380 ਰੁਪਏ ਚ ਕਰਤੀ। ਸਿਰਫ 5-10 ਰੁਪਏ ਦੇ ਖੇਡੇ ਆ ਜੀ। ਮਾਲ ਬਥੇਰਾ ਪਿਆਗਾ। ਸਾਨੂੰ ਚਾਹੀਦੇ ਆ ਉਹ ਦੁਕਾਨਦਾਰ ਜਿਹੜੇ ਕੁਆਂਟੀਟੀ ਲੈ ਸਕਦੇ ਆ। ਰੇਟਾਂ ਦੀ ਕੋਈ ਟੈਨਸ਼ਨ ਹੈ ਹੀ ਨਹੀਂ। ਰੇਟ ਤਾਂ ਮਿੱਟੀ ਦੇ ਭਾਅ ਕੱਪੜਾ ਦੇਵਾਂਗੇ, ਮੁਫਤ ਦੇ ਭਾਅ ਕੱਪੜਾ ਦੇਵਾਂਗੇ, ਫਾਇਦੇ ਕਰਾਂਗੇ। ਗੋਦਾਮਾਂ ਦੇ ਗੋਦਾਮ ਭਰੇ ਪਏ ਨੇ, ਜਿੰਨਾ ਮਰਜ਼ੀ ਮਾਲ ਲੈ ਲਓ। ਸਾਨੂੰ ਰੇਟ ਮੂੰਹੋਂ ਮੰਗੇ ਲਾ ਦਿਆਂਗੇ ਹਰੇਕ ਚੀਜ਼ ਦਾ। ਅਸੀਂ ਤਾਂ ਪੜਤੇ ਨੂੰ ਬੈਠੇ ਆ। ਸਾਨੂੰ ਸਿਰਫ ਦੁਕਾਨਦਾਰ ਚਾਹੀਦੇ ਆ ਕੁਆਂਟੀਟੀ ਵਾਲੇ। 20,000 ਦਾ, 50,000 ਦਾ, ਲੱਖ ਰੁਪਏ ਦਾ, 80,000 ਕੱਪੜਾ ਚੱਕੋ, ਮੁਫਤੋਂ ਮੁਫਤੀ ਕੱਪੜਾ ਦੇਵਾਂਗੇ। ਇਹੋ ਜਿਹੇ ਰੇਟ ਲਾ ਕੇ ਦੇਵਾਂਗੇ, ਤੁਸੀਂ ਸੋਚ ਵੀ ਨਹੀਂ ਸਕਦੇ। ਠੀਕ ਹੈ ਜੀ। ਤੇ ਸਾਡਾ ਚੈਲੰਜ ਹੋਊਗਾ ਲੁਧਿਆਣੇ ਵਾਲਿਆਂ ਨੂੰ ਵੀ ਸਾਡੇ ਰੇਟ ਤੇ ਬਜਾਜੀ ਕੋਈ ਦੇ ਕੇ ਦਿਖਾਵੇ। ਭੈਣਾਂ ਦੇ ਫਾਇਦੇ, ਇੱਕੋ ਇੱਕ ਦੁਕਾਨ, Pandta Di Hatti।